ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਗਏ ਅੱਜ ਖੇਤ। ਮੋਟਰ ਚੱਲੀ ਜਾਂਦੀ ਹੈ। ਚਲੋ, ਤੇ ਆਪਾਂ ਅੱਜ ਆਏ ਆ ਟਰੈਕਟਰ ਤੇ, ਕਿਉਂਕਿ ਆਪਾਂ ਹੁਣ ਲੈ ਕੇ ਜਾਣਾ ਗਾ ਅਚਾਰ। ਆਪਾਂ ਹੁਣ ਲੈ ਕੇ ਜਾਣਾ ਗਾ ਅਚਾਰ ਬਈ। ਤੇ ਦੇਖੋ, ਆਪਾਂ ਨੇ ਰੇੜੇ 'ਚ ਅਜੇ ਥੋੜਾ ਕੁ ਅਚਾਰ ਭਰ ਲਿਆ, ਹਜੇ ਹੋਰ ਭਰਾਂਗੇ। ਤੇ ਬਈ ਦੇਖੋ ਅਚਾਰ, ਅਚਾਰ ਚ ਵੀ ਦੇਖੋ ਜੇ ਹਾਂ ਇਹ ਦਾਣੇ ਜਿਹੇ ਨੇ ਨਿਕਲਦੇ ਨੇ, ਇਸ ਮਾਰ ਕੇ ਵੱਢੇ ਨਹੀਂ ਗਏ। ਤੇ ਬਈ ਆਹ ਦੇਖ ਲਓ, ਤੁਹਾਨੂੰ ਮੈਂ ਅਚਾਰ ਚ ਚੱਕ ਕੇ ਦਿਖਾਉਣਾ। ਦੇਖੋ ਕਿੰਨੇ ਨਿਕਲਦੇ ਨੇ। ਆਹ ਤਾਂ ਚਲੋ ਵੱਢਿਆ ਗਿਆ ਸੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਬਹੁਤ ਸਾਰੇ ਇਹੋ ਜਿਹੇ ਦਾਣੇ ਹੈਗੇ ਨੇ ਅਚਾਰ 'ਚ ਜਿਹੜੇ ਗਾਇਸ ਵੱਢੇ ਨਾ ਗਏ ਹੋਣ। ਬਹੁਤ ਸਾਰੇ ਨੇ ਉਹ ਜਿਹੇ। ਤੇ ਦੇਖੋ ਆਪਣਾ ਅਚਾਰ, ਜੇ ਆਪਾਂ ਕੱਲ੍ਹ ਨੂੰ ਤਾਂ ਆਪਾਂ ਲੈ ਕੇ ਨਹੀਂ ਜਾਂਦੇ, ਹੁਣ ਪਰਸੋਂ ਤੱਕ ਆਪਣਾ ਅਚਾਰ ਇੱਥੇ ਤੱਕ ਖਤਮ ਹੋ ਜੂ ਬਈ। ਇੱਥੇ ਤੱਕ, ਇੱਥੇ ਤੱਕ, ਇੱਥੇ ਤੱਕ ਆਪਣਾ ਅਚਾਰ ਹੋ ਜੂ ਖਤਮ ਪਰਸੋਂ ਤੱਕ। ਤੇ ਫਿਰ ਆਪਾਂ ਆਪਾਂ ਬਈ ਆਪਾਂ ਅਚਾਰ ਇੱਕ ਦਿਨ ਚ ਵੱਧ ਲੈ ਜਾਂਦੇ ਹੈਗੇ, ਠੀਕ ਹੈ। ਆਪਾਂ ਇੱਕ ਦਿਨ ਚ ਅਚਾਰ ਲੈ ਜਾਂਦੇ ਆਪਾਂ ਵੱਧ ਬਈ, ਤੇ ਫਿਰ ਦੂਜੇ ਦਿਨ ਖੇਤ ਆਉਣ ਦੀ ਲੋੜ ਨਹੀਂ ਪੈਂਦੀ, ਫਿਰ ਆਪਾਂ ਸਿੱਧਾ ਤੀਜੇ ਦਿਨ ਹੀ ਲਿਆਉਣੇ ਹੈਗੇ। ਤੇ ਉਹ ਦੇਖੋ ਹੁਣ ਮੇਰੇ ਭਾਪੇ ਵਰਗੇ ਤੇ ਡੈਡੀ ਲਈ ਜਾਂਦੇ ਨੇ ਤੂੜੀ ਉੱਥੋਂ। ਉੱਥੇ ਬਈ ਆਪਣੇ ਰੱਖੀ ਹੋਈ ਹੈ ਤੂੜੀ।
ਥੋੜੀ ਥੋੜੀ ਕਰਕੇ ਸਿੱਧੀ ਰਾਹ ਬੰਦ ਥੋੜੀ ਉਹ ਕਰ ਲਾ ਉਹਦੇ ਨਾਲ। ਲਾ ਤੜ ਦੂਗੀ ਚਾਰ।
ਮੇਰੇ ਡੈਡੀ ਲੱਦਣ ਲੱਗ ਗਏ ਜੀ ਤੂੜੀ, ਪਾਪਾ ਪਾਉਣ ਲੱਗ ਗਿਆ ਮੇਰਾ ਹੁਣ ਅਚਾਰ।
ਮਿੱਟੀ ਮੇਰੇ ਹਾਲੀ ਵਿੱਚ ਟਾਇਰਾਂ ਨਾਲ ਪੱਟੀ ਹੋਈ।
ਆਪਾਂ ਨਾ ਉਹਦੇ ਖੇਤ ਦੇ ਲਾ ਦਿੰਦੇ ਹੁੰਦੇ ਰੇੜੇ 'ਚ ਹੀ, ਫਿਰ ਘਰੇ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਬਸ ਆਪਾਂ ਮੈਸਾਂ ਨੂੰ ਐਂ ਸੁੱਟ ਦਿੰਦੇ ਹਾਂ, ਥੋੜ੍ਹੇ ਕੁ ਹੱਥ ਮਾਰ ਦਿੰਦੇ ਹਾਂ। ਉਸ ਨੂੰ ਰੇੜੇ ਦੇ ਵਿੱਚ ਜਾ ਕੇ ਦਿਖਾਈ ਮੈਨੂੰ ਮੇਰਾ ਡੈਡੀ ਕਹਿੰਦਾ ਤੂੰ ਲਾ ਤੜ। ਹੁਣ ਆਪਾਂ ਲਾ ਤੜਦੇ ਹਾਂ ਖਿਲਾਰ ਖਿਲਾਰ ਕੇ ਗਾਇਜ਼। ਹੁਣ ਫਿਰ ਆਪਾਂ
ਆਈ ਬੂਝ ਨਾ ਕਰੀ ਫਿਰ ਤੈਨੂੰ ਸਾਰੀ।
ਹੁਣ ਫਿਰ ਆਪਾਂ ਦੇਖੋ ਅਚਾਰ ਨੂੰ ਆਪਾਂ ਉਧਰ ਉਧਰ ਪਹਿਲਾਂ ਆਪਾਂ ਪਾਸਿਆਂ ਪਾਸਿਆਂ ਤੇ ਖਿਲਾਰੀਏ, ਫਿਰ ਆਪਾਂ ਲਾ ਤੜਾਂਗੇ।
ਲਾਤੜ ਦੇ ਲਾਤੜ ਦੇ ਫੇਰ ਕਿੰਨੇ ਦੇਖੀ ਆ?
ਤੇ ਆ ਦੇਖੋ, ਹੁਣ ਮੇਰਾ ਡੈਡੀ ਮੈਨੂੰ ਮੈਨੂੰ ਦੇਣ ਲੱਗ ਗਿਆ ਖਾਣਾ। ਇਹਦਾ ਲਾਤੜ ਦੇ ਲਾਤੜ ਦੇ। ਤੇ ਗਾਇਸ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਡੈਡੀ, ਉਹ ਤੂੜੀ ਹੋਰ ਲਿਆ ਕੇ ਪਾ ਦੋ।
ਪੂਰੀ ਪਾਵਾਂਗੇ।
ਆਪਾਂ ਉਹਨਾਂ ਚਿਰ ਖਿਲਾਰੀ ਜਾਂਦੇ ਹਾਂ। ਆਪਾਂ ਨੂੰ ਲੱਗ ਗਈ ਸੀ ਪਿਆਸ। ਚਲੋ ਗਾਇਸ, ਆਪਣਾ ਜਿੰਮੀ ਬੈਠਾ ਹੁਣ ਟਰੈਕਟਰ ਥੱਲੇ। ਜਿੰਮੂ, ਜਿੰਮੂ ਏ ਜਿੰਮੂ। ਤੇ ਚਲੋ ਆਪਾਂ ਲਾਤੜਦੇ ਹਾਂ ਹੁਣ ਚਾਰ ਫੇਰ।
ਹਾਂਜੀ,
ਤੇ ਫਿਰ
ਗਰਮੀ ਬਹੁਤ ਆ, ਸਾਢੇ ਬਾਰਾਂ ਹੋ ਗਏ, ਦੁਪਹਿਰੇ ਆਏ ਆ ਜਮਾ ਸਿਖਰ ਦੁਪਹਿਰੇ।
ਹੂੰ
ਤੇ ਇੰਨਾ ਸ਼ੁਕਰ ਆ ਵੀ ਡੇਕਾਂ ਦੀ ਛਾਂ ਗਈ,
ਹੂੰ
ਤਾਂ ਕਰਕੇ ਥੋੜ੍ਹੀ ਜਿਹੀ ਬਚ।
ਹੋਰ
ਤੇ ਆਪਾਂ ਇੱਕ ਤਾਂ ਥੱਲੇ ਪਾ ਲਈ ਸੀ ਚਾਰ ਦੀ ਰੇਹੜੀ ਦੇ, ਤੇ ਫਿਰ ਤੂੜੀ, ਫੇਰ ਚਾਰ, ਫੇਰ ਤੂੜੀ, ਫੇਰ ਚਾਰ, ਤਿੰਨ ਕੁ ਤਾਂਆਂ ਪਾ ਕੇ ਲੈ ਜਾਂਦੇ ਹੁੰਦੇ ਆਪਾਂ।
ਤੇ ਐਂ ਕਰਾਂਗੇ ਬਈ ਆਪਾਂ।
ਤੇ ਇਹ ਹੋ ਜਾਂਦਾ ਗਾ
ਤੇ ਫਿਰ ਬਈ ਆਪਾਂ ਸਾਰਾ ਕੁਛ ਹੀ ਤੂੜੀ।
ਦੋ ਦਿਨਾਂ ਦਾ ਹੋ ਜੂ ਪੂਰਾ, ਐਨ ਲਾਤੜ ਕੇ ਲੈ ਜਾਂਦੇ ਭਰ ਕੇ।
ਹਾਂ,
ਤੇ ਨਾਲੇ ਤਾਂ ਫਿਰ ਆਏ ਆ, ਜਿਹੜੀ ਚਾਰ ਚਾਰ ਦੀ ਆ ਗੈਸ ਹੁੰਦੀ ਆ, ਦੋ ਡੰਗਾਂ ਦਾ ਲੈ ਜਾਂਦੇ ਆ, ਉਹ ਜਮਾ ਖਤਮ ਹੋ ਜਾਂਦੀ ਹੈ ਦੂਜੇ ਡੰਗ ਜਾ ਕੇ, ਤਾਂ ਤੀਜੇ ਜਾ ਕੇ ਹੋਰ ਵੀ ਨੋਰਮਲ ਹੋ ਜਾਂਦੀ ਹੈ, ਚੌਥੇ ਜਾ ਕੇ ਜਮੀ ਖਤਮ ਹੋ ਜਾਂਦੀ ਹੈ।
ਐਂ ਨੀ ਪਤਾ ਅੱਜ ਆਪਾਂ ਇੱਥੇ ਤੱਕ ਪੜਨੀ। ਹੂੰ ਉਹ ਨਿਕਲ ਜਾਂਦੀ ਹੈ। ਹਾਂ। ਹੂੰ ਹਾਂ।
ਦੋ ਦਿਨਾਂ ਦਾ ਲੈ ਜਾਂਦੇ ਆਪਾਂ ਭਰ ਕੇ।
ਤੇ ਗਾਇਸ, ਹੁਣ ਮੈਨੂੰ ਹੀ ਲਾਤੜਨਾ ਪਊ ਸਾਰਾ ਚਾਰ ਭੱਜ ਗਈ।
ਅੰਬ ਦਾ ਅਚਾਰ।
ਅੰਬ ਦਾ ਕੀ ਹੈ। ਤੇ ਬਾਈ ਹੁਣ ਕੋਈ ਨਹੀਂ ਹੈਗਾ ਹੁਣ ਖੇਤਾਂ 'ਚ, ਇੱਕ ਵੀ ਜਾਣਾ ਨਹੀਂ। ਆਏ ਵੇਲੇ ਕੋਈ ਨਹੀਂ ਹੁੰਦਾ ਬਾਈ ਖੇਤਾਂ 'ਚ ਯਾਰ। ਡੈਡੀ, ਤੂੜੀ ਹੋਰ ਪਾ ਲਓ।
ਤੇ ਬਈ ਜਦੋਂ ਆਪਾਂ ਨੇ ਅਚਾਰ ਪਾਇਆ ਸੀ ਉਦੋਂ ਬਈ ਪਹਿਲਾਂ ਆਪਣੇ ਜਦੋਂ ਜਦੋਂ ਆਪਾਂ ਨੇ ਅਚਾਰ ਪਾਉਣਾ ਸੀ ਆਪਣੇ ਪਹਿਲਾਂ ਤਾਂ ਛੇਤੀ ਬਈ ਆਪਣੇ ਉਹ ਨਹੀਂ ਆਈ ਸੀ ਕਿਰਪੈਨ ਕਿਰਪੈਨ ਜੀ।
ਕਿਵੇਂ ਗ੍ਰਾਈਂਡਰ ਰੰਬਾ।
ਫਿਰ ਉਦੋਂ ਬਾਅਦ 'ਚੋਂ ਆਪਾਂ ਨੇ ਹੜੰਬਾ, ਫੇਰ ਬਈ ਉਹ ਉੱਧਰ ਇੱਕ ਖੇਤ ਹੈ, ਉਹਨਾਂ ਦੀ ਮੱਕੀ ਵੱਢਣ ਵੇਲੇ ਪਹਿਲਾਂ ਇੱਕ ਦਿਨ ਹੜੰਬਾ ਆ ਗਿਆ ਐਤਵਾਰ ਨੂੰ। ਤੇ ਬਈ ਕੀ ਹੋਇਆ, ਉਦੋਂ ਅਸੀਂ ਉਡੀਕੀ ਗਏ, ਸਾਰਾ ਦਿਨ ਅਸੀਂ ਖੇਤ ਹੀ ਬੈਠੇ ਰਹੇ, ਉਡੀਕੀ ਗਏ ਅਸੀਂ ਉਡੀਕੀ ਗਏ।
ਸਾਰਾ ਦਿਨ ਮੈਂ ਦੇਖੀ ਗਿਆ ਕਹਿੰਦਾ
ਹੜੰਬਾ ਹੜੰਬਾ ਖਰਾਬ ਹੋ ਜਾ ਕਰੇ, ਹੜੰਬਾ ਹੋ ਜਾ ਕਰੇ ਬਈ ਖਰਾਬ। ਤੇ ਆਪਾਂ ਫਿਰ ਦੂਜੇ ਦਿਨ ਵੀ ਹੜੰਬਾ ਫਿਰ ਖਰਾਬ ਹੋ ਗਿਆ ਬਈ। ਫਿਰ ਕੀ ਕਰਿਆ ਆਪਾਂ ਨੇ, ਉਹ ਇੱਕ ਉਹ ਟਰੈਕ ਉਹ ਦੂਜੀ ਮਸ਼ੀਨ ਜੀ ਬੁਲਾ ਲਈ,
ਗ੍ਰਾਈਂਡਰ
ਗਲੈਂਡਰ। ਤੇ ਫੇਰ ਆਪਾਂ ਨੇ ਫੇਰ ਉਹ ਗਲੈਂਡਰ ਆਪਣੇ ਬਾਅਦ 'ਚ ਆ ਕੇ ਖਰਾਬ ਹੋ ਗਿਆ ਸੀ।
ਲਿਆਈਏ ਤੂੜੀ ਵਾਲੀ।
ਤੇ ਬਈ ਆ ਵੀ ਦੇਖੋ ਤੁਸੀਂ, ਸੁਣੋ ਅਸੀਂ ਆਹ ਦੇਖੋ ਵਿੱਚ ਵਿੱਚ ਐਂ ਦੇਖੋ ਹੜੰਬੇ ਨੇ ਆਏ ਵੀ ਸਰਤੇ ਦਾਣੇ, ਦੇਖੋ ਦੇਖੋ ਆਏ ਸਰਤੇ ਵਿੱਚ ਵਿੱਚ ਹੜੰਬੇ ਨੇ ਦਾਣੇ। ਹੁਣ ਬਈ ਇਹਨਾਂ ਨੂੰ ਮੈਂ ਮਸਾਂ ਖਾਣੀ ਆ। ਜੇ ਜਿਹੜਾ ਐਂ ਆਪਣੇ ਨਾਲ ਕੰਮ ਨਾ ਹੁੰਦਾ ਹੁਣ ਤਾਂ ਆਪਣਾ ਅਚਾਰ ਆਪਣਾ ਅਚਾਰ ਨਾ ਚਲੋ ਊਂ ਤਾਂ ਵਧੀਆ ਹੋਇਆ, ਆਪਣਾ ਅਚਾਰ ਸਾਰਾ ਸਹੀ ਨਿਕਲਿਆ ਵੀ। ਫਿਰ ਮਾੜਾ ਜਿਹਾ ਵੀ ਨਹੀਂ ਗਲਾ ਨਿਕਲਿਆ, ਮਾੜਾ ਜਿਹਾ ਵੀ ਨਹੀਂ ਗਲਿਆ ਨਿਕਲਿਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਡੈਡੀ ਵਰਗਿਆਂ ਕੋਲੇ। ਚਲੋ ਹੁਣ ਆਪਾਂ ਚੱਲਦੇ ਹਾਂ ਵੀ ਮੇਰੇ ਡੈਡੀ ਵਰਗਿਆਂ ਕੋਲੇ। ਉੱਧਰੋਂ ਮੇਰੇ ਡੈਡੀ ਵਰਗੇ ਭਰੀ ਜਾਂਦੇ ਨੇ ਤੂੜੀ, ਆਪਾਂ ਉਹਨਾਂ ਕੋਲੇ ਚੱਲਦੇ ਹਾਂ। ਦੇਖੋ ਮੇਰੇ ਪਾਪਾ ਭਰੀ ਜਾਂਦਾ ਤੂੜੀ, ਡੈਡੀ ਪਤਾ ਨਹੀਂ ਕਿੱਧਰ ਗਿਆ ਡੈਡੀ। ਤੇ ਆਹ ਦੇਖੋ ਬਈ ਆਪਣੇ ਗੰਢੇ ਪੂਰੇ ਵਧੀਆ ਹੋ ਗਏ, ਦੇਖੋ
ਐ ਨੀ ਨਾ ਫਿਰ ਤੂੰ ਤਾਂ ਬੇਹਿਸਾਬ ਦਾ ਕੰਮ ਕਰਦਾ ਇਹਨਾਂ ਤਾਂ ਲਾਉਂਦੇ
ਸਾਰਾ ਕੁਝ ਆਪਣਾ ਵਧੀਆ ਹੋ ਗਿਆ। ਇੱਧਰ ਮੂਲੀਆਂ ਲਾਈਆਂ ਸੀ ਆਪਣੀਆਂ, ਮੂਲੀਆਂ ਪੂਰੀਆਂ ਵਧੀਆ ਹੋਈਆਂ ਜਾਂਦੀਆਂ ਨੇ ਵਧੀਆ। ਤੇ ਹੋਰ ਆਪਾਂ ਨੇ ਇੱਕ ਲਾਏ ਸੀ ਗੰਢੇ, ਗੰਢੇ ਪੂਰੇ ਵਧੀਆ ਹੋ ਗਏ ਬਾਈ।
ਇਹ ਹੋਰ ਮੰਗਾ ਲਈ ਬੋਰੀ ਜਿਹੜਾ ਨਹੀਂ
ਤੇ ਇੱਕ ਆਪਾਂ ਨੇ ਲਾਈ ਸੀ ਗੋਭੀ, ਇਹ ਵੀ ਹੋਣ ਲੱਗ ਗਈ ਇੱਕ।
ਕਰਤਿਆਂ ਚ ਹਨਾ ਜੀਰੀਦਾਰ
ਆ ਦੂਜਾ ਬੂਟਾ ਜੇ ਮੱਚਿਆ ਪਿਆ, ਤੀਜਾ ਹੋਣ ਲੱਗ ਗਿਆ। ਆ ਬਈ ਟਮਾਟਰ ਹੋਣ ਲੱਗ ਗਏ। ਆ ਹੋਰ ਇੱਕ
ਉਹ ਨਾ ਮਾਰੀ ਆ ਖੱਚਾਂ
ਇੱਕ ਉਰੇ ਹੈ। ਤੇ ਉਹ ਦੇਖ ਲਓ ਬਈ ਡੈਡੀ।
ਉੱਥੋਂ ਪਾ ਲਾਂਗੇ ਫਿਰ ਸੁੱਕੀ ਜਿਹੀ ਕੁਛ।
ਤੇ ਬਈ ਆਪਾਂ ਹਜੇ ਉਰੇ ਉਰੇ ਕੁਛ ਨਹੀਂ ਲਾਇਆ। ਉਰੇ ਤਾਂ ਆਪਾਂ ਨੇ ਲਾਤਾ ਹੁਣ ਲਸਣ। ਉਰੇ ਆਪਾਂ ਨੇ ਲਸਣ ਲਾਤੀ। ਉਰੇ ਆਪਾਂ ਨੇ ਲਾਈ ਸੀ ਲਸਣ। ਅੱਜ ਇਹ 'ਚ ਆਪਾਂ ਨੇ ਲਾਤੀ ਲਸਣ। ਲਸਣ ਲਾਈ ਹੈ ਵੀਰੇ ਇਹ ਤਾਂ ਆਪਾਂ ਨੇ। ਆਹ ਦੇਖੋ, ਲਸਣ ਲੁਸਣ ਦੇ ਬੀਜ ਇਹ 'ਚ ਲਾਏ ਨੇ ਆਪਾਂ ਨੇ ਲਸਣ। ਤੇ ਆਹ ਦੇਖੋ ਸਰੋਂ, ਇਹ ਸਰੋਂ ਬਈ ਬਹੁਤ ਦੂਰ ਤੱਕ ਹੈ ਸਰੋਂ ਲੱਗੀ ਹੋਈ ਹੈ, ਉਧਰ ਤੱਕ। ਦੇਖੋ।